ਹਾਏ ਹਾਏ, ਕੁੜੀ ਵੀ ਲਾਲਚਨ ਜੀ ਬੜੀ ਆ ਤੇ ਮੇਰਾ ਇਰਾਦਾ ਵਾ ਵੀ ਇਹਦੇ ਕੋਲ ਟੂੰਬਾਂ ਕਢਾ ਲਵਾਂ, ਕਿਤੇ ਹਾਸੇ ਭਾਣੇ ਚ ਹੀ ਨਾ ਲੈ ਜਾਵੇ। ਕੱਲ ਤੇ ਹਾਸੇ ਭੈਣੇ ਨਾਲ ਗੱਲ ਹੋਣ ਡਈ ਸੀ ਤੇ ਉਹ ਗੱਲ ਨਾ ਹੋਵੇ ਹਾਸੇ ਹਾਸੇ ਚ ਲੈ ਕੇ ਤੇ ਗਾਂਹ ਜਾਵੇ। ਅਸੀਂ ਜਿੱਦਾਂ ਦੇ ਰੱਬ ਤੋਂ ਡਿੱਗੀ ਤੇ ਖੰਜੂਰ ਝੜ ਗਈ, ਉਹ ਨਾ ਮੇਰੇ ਨਾਲ ਗੱਲ ਹੋ ਜੇ। ਪਹਿਲਾਂ ਉਹ ਟੂੰਬਾਂ ਹੀ ਫੜਾਂ।
ਮੇਰੀ ਗੱਲ ਸੁਣ, ਏਦਾਂ ਕਰ, ਹੁਣ ਪਰਨਾ ਪੁਰਨਾ ਬੱਧਾ ਵਾ, ਚਾਹ ਪਾਣੀ ਵੀ ਪੀ ਲਿਆ ਵਾ ਤੇ ਠੰਡੇ ਠੰਡੇ ਪਿੰਡ ਵਗ ਜਾ।
ਵਗ ਜਾ, ਤੂੰ ਵੀ ਚੱਲ ਨਾਲ।
ਤੇ ਹੋਰ ਮੈਂ ਆ ਜਾਊਂਗੀ, ਹੁਣ ਇੱਥੇ ਜਿਹੜਾ ਇੰਨਾ ਖਲਾਰਾ ਪਿਆ ਸਾਂਭ ਕੇ ਆਉਂਗੀ।
ਤੇ ਮੈਂ ਵੀ ਸਾਂਭਣਾ ਵਾ ਤੇਰੇ ਇਕੱਲੇ ਦੇ ਵਾਸਤੇ ਤਾਂ ਤੇ ਨਾ ਗੋਡੇ ਥੱਲੇ ਦੇ ਲੈਣਾ ਉਹਨਾਂ ਦੋਵਾਂ ਨੂੰ, ਮੇਰੇ ਤੋਂ ਡਰਦੀ ਆ ਡਰਦੀ ਆ।
ਮੇਰੀ ਗੱਲ ਸੁਣ ਲਾ, ਬਹਾਨੇ ਨਾ ਮਾਰ। ਘਰੋਂ ਅਸੀਂ ਆਏ ਆਂ ਦਵਾਈ ਦੇ ਬਹਾਨੇ ਸ਼ਹਿਰ ਤੱਕ, ਤੇ ਫੋਨ ਤੇ ਮੈਂ ਰਾਤੀ ਕਰਤਾ ਸੀ ਤੇਰੇ ਪਾਪਾ ਨੂੰ, ਪਰ ਫਿਰ ਵੀ ਅਗਲੇ ਕਹਿਣਗੇ ਜਾ ਕੇ ਬਹਿ ਗਏ ਆ ਖਰੇ। ਮੈਂ ਆ ਜਾਣਾ ਤਕਾਲਾਂ ਤੱਕ, ਤੂੰ ਚੱਲ ਤੂੰ ਪਰ
ਉਹ ਮੈਂ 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 ਨੀ ਇਕੱਲੇ ਨੀ ਜਾਣਾ, ਫਿਰ ਗੱਲਾਂ ਜਿਹੀਆਂ ਬੜੀਆਂ ਕਰਦੇ ਆ।
ਗੋਰੇ ਭੂਆ ਨਾ ਚੜ ਬਹੁਤਾ, ਮੇਰੇ ਕੋਲ ਚਪੇੜਾ ਨਾ ਖਾਲੀ ਗੱਲਾਂ ਕਰਦੇ ਤੈਨੂੰ ਜਿਹੜੀਆਂ।
ਤੇ ਤੂੰ ਨੀ ਚੜੀ, ਤੂੰ ਨੀ ਚੜੀ, ਤੂੰ ਵੀ ਇੱਕੋ ਦਿਨ ਦਾ ਕਹਿ ਕੇ ਆਈ ਹਾਂ।
ਹੁਣ ਮੇਰੀਆਂ ਰੀਸਾਂ ਕਰੇਂਗਾ? ਇੱਥੇ ਕਈ ਸਿਆਪੇ ਪਏ, ਮੈਂ ਕਈ ਕੁਛ ਵੇਖਣਾ।
ਮੈਂ ਨੀ ਜਾਣਾ, ਮੈਂ ਨੀ ਜਾਣਾ ਜੁਣਾ।
ਹਾਂ ਤੇ ਗਾਂਹ ਤਾਂ ਤੈਨੂੰ ਮੈਂ ਨਾਲ ਵੀ ਨਹੀਂ ਲਿਆਉਣਾ, ਵੇਖੀ ਮੈਨੂੰ ਬੱਸੇ ਆਉਣਾ ਮਨਜ਼ੂਰ ਆ।
ਤੇ ਆ ਜੀ। ਹਾਂ ਆਉਣਾ ਤੂੰ ਬੱਸੇ, ਮੇਰੇ ਨਾਲ ਹੀ ਆਉਣਾ ਮੈਨੂੰ ਪਤਾ।
ਮੈਨੂੰ ਪਤਾ ਜਿਹੜੀ ਗੱਲੋਂ ਕੰਨੀ ਕਤਰਾਉਣ ਡਿਆ ਤੂੰ, ਦੋ ਦਿਨ ਪੱਠੇ ਕੀ ਵੱਢਣੇ ਪੈ ਗਏ, ਕਿਤੇ ਨਾਲ ਹੀ ਚੜ ਕੇ ਬਹਿ ਗਿਆ ਵਾਂ। ਤੇ ਚੱਲ
ਤੇ ਆਪ ਤੇ ਕੁਛ ਕਰਦਾ ਨੀ ਆ, ਮੋਟਾ ਜਿਹਾ।
ਮੇਰੀ ਗੱਲ ਸੁਣ ਲਾ, ਆਪਣੀ ਕੂਣੀ ਬਹਿਣੀ ਸੁਧਾਰ ਲਾ ਥੋੜੀ ਜੀ, ਕੰਨਾਂ ਦਾ ਕਿ ਤੇਰਾ ਮੂੰਹ ਪਾਟਾ ਵਾ, ਮੋਟਾ ਕੀ ਹੁੰਦਾ ਵਾ?
ਤੂੰ ਹੀ ਆਨੀ ਹੁੰਦੀ ਆ।
ਮੇਰੀਆਂ ਰੀਸਾਂ ਤੇ ਤੂੰ ਬੜੀਆਂ ਕਰਦਾ ਵਾ। ਗੱਲ ਸੁਣ ਮੇਰੀ, ਚੱਲ ਰੁਪਈਆ ਸੌ ਦੇ ਦੂੰਗੀ, ਖਾ ਪੀ ਕੇ ਤੇ ਪਿੰਡ ਚੱਲ ਜਾ।
ਹੂੰ ਨਿਆਣਾ ਵਾ, ਮੈਂ ਨੀ ਜਾਣਾ ਜੁਣਾ, ਮੈਂ ਦੱਸਿਆ ਵਾ। ਮੈਨੂੰ ਬੂਫਰ ਲੈ ਕੇ ਦੇ, ਨਾਨੀ ਨੂੰ ਕਹਿ ਫਿਰ ਜਾਊਂਗਾ।
ਤੇ ਹੁਣ ਬੂਫਰ ਮਿਲ ਤੇ ਨਹੀਂ ਲੱਗੇ, ਜਿਹੜੇ ਲੈ ਕੇ ਜਾਣਾ ਉਹਨੇ ਕਿਹਾ ਲੈ ਦੂੰਗੀ ਤੇ ਦੇ ਦੂੰਗੀ।
ਰਹਿਣ ਦੇ ਫਿਰ, ਮੈਂ ਨੀ ਜਾਣਾ ਹਾਲੇ। ਤੂੰ ਚੱਲ ਜਾ, ਜਾ ਮੈਂ ਆ ਜਾਊਂਗਾ।
ਤੇ ਫਿਰ ਮੇਰੇ ਪਿੱਛੇ ਨਾ ਹੀ ਤੈਨੂੰ ਮੈਂ ਦੱਸਤਾ ਹੀ, ਰਹਿ ਇੱਥੇ ਭਲੇ ਕਿੰਨੇ ਕੁ ਦਿਨ ਰਹਿਣਾ ਤੇ ਰਹਿ ਲਾ ਫਿਰ।
ਨਹੀਂ ਆਉਣਾ ਤੇ ਰਹਿ ਲੂੰਗਾ। ਤੇ ਜਾ ਤੂੰ ਜਾ ਫਿਰ ਅੱਜ।
ਕਸੂਰ ਤੇਰਾ ਵੀ ਨਹੀਂ ਆ, ਤੈਨੂੰ ਭੂਏ ਚੜਾ ਲਿਆ ਵਾ ਜਿਹੜੀ ਗੱਲ ਆ। ਪਹਿਲੇ ਦਿਨ ਤੇ ਚੰਡ ਕੇ ਰੱਖਿਆ ਹੁੰਦਾ ਤੇ ਐਂ ਪਤਾ ਲੱਗ ਜਾਣਾ ਸੀ ਤੈਨੂੰ।
ਚੜਿਆ ਆ ਵੇਖ ਲਾ, ਕਹਿੰਦੀ ਪਿੰਡ ਚੱਲ ਜਾ ਇਹ।
ਮੰਮੀ ਮੈਂ ਕਹਿਣ ਡਈ ਆ ਵੀ ਇੰਨੇ ਦਿਨਾਂ ਬਾਅਦ ਅੱਗੇ ਆਏ ਤੇ ਫੇਰ ਜਾ ਕੇ ਅਗਲਿਆਂ ਨੇ ਕਹਿਣਾ ਬਹਿ ਗਏ ਆ, ਤੇ ਮੈਂ ਤੂੰ ਚੱਲ ਜਾ, ਮੈਂ ਸਵੇਰੇ ਆ ਜਾਊਂਗੀ।
ਚੱਲ ਪੁੱਤ ਵੇਖ ਲਾ, ਜੇ ਪੱਠੇ ਪੁੱਠੇ ਵੱਢਣ ਦੇ ਉਹ ਉਹਨੇ ਕਹਿਣਾ ਵਾ।
ਪੱਠਿਆਂ ਦੀ ਤੇ ਬਿਮਾਰੀ ਇਹਨੂੰ ਸਾਰੀ।
ਹਾਏ, ਮੇਰੇ ਵੱਲ ਵੀ ਬੜਾ ਵੇਂਦਾ, ਮੈਂ ਕਾਹਨੂੰ ਆਖ ਬੈਠੀ।
ਹਾਂ
ਚੱਲ ਰਹੋ ਕੋਈ ਨੀ, ਮਾਂ ਪੁੱਤ ਹੀ ਚੱਲ ਜਿਓ ਇਕੱਠੇ ਹੀ।
ਵੇਖ ਲਾ
ਮੰਮੀ ਰਹਿਣ ਦੀ ਤਾਂ ਕੋਈ ਨਹੀਂ, ਅਗਲਿਆਂ ਨੇ ਕਹਿਣਾ ਸ਼ਹਿਰ ਦਾ ਬਹਾਨਾ ਲਾ ਕੇ ਗਏ ਤੇ ਇੱਕ ਰਾਤ ਰਹਿ ਲਈ, ਇਹਨੇ ਥੋੜੀ ਆ।
ਤੇ ਕੋਈ ਨੀ, ਮਗਰ ਥੋੜੀ ਆਏ ਲੱਗੇ ਆ।
ਪ੍ਰੀਤ ਮੈਂ ਕਹਿੰਨੀ ਆ ਵੀ ਸੋਨਾ ਫੜਾ ਦੇ ਮਾਰਾ। ਪ੍ਰੀਤ ਮੈਂ ਨਹੀਂ ਵੀ ਆਹ ਸੋਨਾ ਮੈਨੂੰ ਫੜਾ ਦੇ ਤੇ ਮੈਂ ਉੱਥੇ ਹੁਣ ਸਾਂਭਾਂ।
ਸਾਂਭਿਆ ਮੈਂ ਮੰਮੀ ਅੰਦਰ ਹੀ ਆ, ਮੈਂ ਕਿਹੜਾ ਨਾਲ ਲੈ ਕੇ ਚੱਲ ਚੱਲੀ ਆ, ਕਿੱਡੀ ਤੈਨੂੰ ਬੇਤਬਾਰੀ ਆ।
ਬੇਤਬਾਰੀ ਦੀ ਨੀ ਸ਼ਦਾਣੇ ਗੱਲ, ਮੈਂ ਕਿਹਾ ਚੈਨੀ ਸਦਾਈ ਪਾਈ ਫਿਰਦਾ ਲੱਲੂ ਜਿਹਾ ਹੈਗਾ, ਇਹਨੇ ਕਿਤੇ ਲਾਹ ਕੇ ਸੁੱਟ ਦੇਣੀ ਆ।
ਕੌਣ ਲੱਲੂ?
ਮੈਂ ਤੇ ਕੱਲ ਦੀ ਉਹਦੇ ਗਲੇ ਲਾ ਲਈ ਨਾ ਵੇ,
ਆਏ ਆਏ ਮੈਂ ਮਰ ਜਾਣੀ ਤੇ ਮਰ ਜਾ, ਹੁਣ ਮੇਰੀ ਬਾਂਹ ਟੁੱਟ ਗਈ ਤੇ ਬਣਨੀ ਵੀ ਨਹੀਂ ਉਹ।
ਲੱਲੂ ਕਿਉਂ ਆਨੀ ਆ?
ਮੈਂ ਤੇ ਕੱਲ ਹੀ ਇਹਦੇ ਗਲੋਂ ਲਾ ਲਈ ਸੀ।
ਤੇਰਾ ਮੁੰਡਾ ਲੱਲੂ, ਤੇਰੀ ਨਹੁੰ ਲੱਲੂ।
ਹਾਏ ਨਾ ਪੁੱਤ ਵੇ, ਛੋਣਿਆ ਜਿਹਾ ਛੋਣਿਆ ਜਿਹਾ ਨਾ ਵੇਖਾਂ, ਇਹ ਤੇ ਤੇਰਾ ਨਹੀਂ ਬਣਦਾ ਤੇ ਮੇਰਾ ਬਣਦਾ ਵਾ ਇਹ।
ਹੱਥ ਜਿਹਾ ਪਰੇ ਕਰ ਜਾ।
ਇਹ ਨੀ ਕਿਸੇ ਦਾ ਵੀ, ਇਹ ਉਹਨਾਂ ਦਾ ਹੀ ਆ ਜਿੰਨਾ ਦਾ ਹੈਗਾ ਵਾ।
ਕੁੰਦਾ ਕਿੱਥੋਂ ਵਾ? ਨਹੀਂ ਪੁੱਤ, ਹਾਸੇ ਨਾਲ ਹਾਸਾ ਰਿਹਾ, ਤੇ ਲਿਆ ਪੁੱਤ ਰੱਖਾਂ ਮੈਂ।
ਮੰਮੀ ਅੰਦਰ ਹੀ ਆ, ਉੱਠਦੀ ਤੇ ਦੇ ਦਿੰਨੀ ਆ। ਓਦਾਂ ਏਦਾਂ ਤੇ ਭਾਵੇਂ ਤੇਰਾ ਖੂਹ ਖਾਤੇ ਪੈ ਜਾਂਦਾ, ਤੇ ਜੇ ਮੇਰੇ ਕੋਲ ਵਾ ਤੈਨੂੰ ਏਡੀ ਬੇਤਬਾਰੀ ਵੇਖ ਲਾ, ਕੱਖ ਨੀ ਹਾਲ ਓਦਾਂ ਅੱਜ ਕੱਲ ਪੈ।
ਆਹੋ, ਅਸੀਂ ਤਾਂ ਹੱਥਾਂ 'ਚ ਲੱਗੇ ਆ,
ਕੋ ਧੀਏ ਤੁਸੀਂ ਸਾਥ ਦਿੱਤਾ, ਕੋ ਮਹਾਰਾਜ ਨੇ ਦਿੱਤਾ, ਹੀਲਾ ਵਸੀਲਾ ਬਣ ਗਿਆ ਤੇ ਮਿਲ ਗਿਆ।
ਸਾਡਾ
ਹੈਂ,
ਅਹੀਂ ਦਿੱਤਾ ਵਾ, ਅਹੀਂ ਦਿੱਤਾ ਵਾ।
ਜ਼ਿਆਦਾ ਵਾ।
ਤੇ ਇਹ ਨਾ ਹੋਵੇ ਵੀ ਸਮਾਨੀਓ ਡਿੱਗੀ ਖੰਜੂਰ ਝਾੜ ਜਾ।
ਉਹ ਮੇਰੀ ਜ਼ਰੂਰਤ ਵਾ, ਅੜੀ ਤੇ ਤੂੰ ਖਜੂਰ ਚ ਹੀ ਆ, ਖਜੂਰ ਤਾਂ ਤੈਨੂੰ ਕਿੱਦਾਂ ਲਾਇਆ, ਉਹ ਮੇਰੀ ਜ਼ਰੂਰਤ ਵਾ। ਕੁੱਤੇ ਖਾਨੀ ਨਾਲੇ ਕਰਾਉਣੀ, ਨਾਲੇ ਰੌਲਾ ਰੱਪਾ ਪਾਉਣੀ, ਨਾਲੇ ਰਿਸ਼ਤੇ ਵਿਗਾੜੇ।
ਤਾਂਹੀਓ ਮੈਂ ਆਖਣ ਡਈ ਹੁਣ ਗਈ ਸੀ ਪਰਾਂ ਉਰਾਂ ਤੇ ਮੈਂ ਦਵਾ ਦਵਾ ਰੱਖ ਲਾਂ ਪੜਦੇ ਨਾ, ਤਾਂ ਮੈਂ ਕਹਿਣ ਡਈ ਆ ਵੀ ਫੜਾ ਦੇ।
ਕੋਈ ਨੀ, ਸਾਂਭਿਆ ਹੀ ਆ, ਪਾਇਆ ਹੀ ਆ ਉਹਨੇ।
ਦੇ ਜਾਣਾ ਮੰਮੀ, ਸਾਡੇ ਕੋਲ ਬੜਾ ਕੁਛ ਵਾ, ਅਸੀਂ ਤਾਂ ਸੋਨਾ ਨੀ ਲੈ ਕੇ ਚੱਲ ਚਲੇ, ਰੱਬ ਨੇ ਬਹੁਤ ਦਿੱਤਾ ਸਾਡੇ ਘਰ।
ਹਾਂ,
ਉਹ ਤੇ ਜਰਾ ਕਣ ਬੰਜੀ ਰਹਿੰਦੀ ਤੇ ਮੈਂ ਕਿਹਾ ਇਹਨਾਂ ਨੂੰ ਛੇ ਕੁ ਮਹੀਨੇ ਦੱਸਾਂ ਇੱਥੇ ਰਹਿ ਕੇ।
ਗੱਲਾਂ ਤੂੰ ਕਿੱਧਰ ਦੀਆਂ ਕਿੱਧਰ ਲੈ ਜਾਂਦੀ, ਮੈਂ ਕੀ ਆਨੀ ਤੇਜ਼ ਕਰਦੀ, ਬੜਾ ਕੋ ਮਾਲਕ ਨੇ ਤੈਨੂੰ ਦਿੱਤਾ ਵਾ, ਥੋੜਾ ਪਾਇਆ ਸੀ ਮੈਂ ਤੈਨੂੰ।
ਧੀ ਆ ਤੇਰੀ, ਮੈਂ ਜਾਣਨੀ ਤੂੰ ਕਿੱਥੋਂ ਬੋਲਣ ਡਈ ਆ, ਮੈਨੂੰ ਪਤਾ ਵਾ ਸਾਰਾ, ਰਗ ਰਗ ਤੋਂ ਵਾਕਫ ਆ ਤੇਰੀ ਤੂੰ।
ਹੈਂ, ਚਲੋ ਭੈਣਾ ਜੋ ਤੁਸੀਂ ਕਹਿੰਦੇ ਸੱਚ ਹੀ ਆ।
ਤੇ ਸੱਚ ਤੇ ਸੱਚ ਵਾ, ਆ ਸੱਚ ਹੀ ਆ।
ਹਾਂ, ਮੈਂ ਜਿਹੜੀ ਗੱਲ ਕਹਿੰਦੀ ਉਹਨੂੰ ਨੀ ਤੁਸੀਂ ਮਾਂ ਪੁੱਤ ਫੜਦੇ, ਹੋਰ ਹੋਰ ਗਾਂਹ ਦੀਆਂ ਗਾਂਹ ਇੰਗੜੀ ਦੀ ਝਿੰਗੜੀਆਂ ਦੱਸੀ ਜਾਂਦੇ ਮੈਨੂੰ।
ਤੈਨੂੰ ਸਾਡੇ ਮਾਂ ਪੁੱਤਾਂ ਨਾਲ ਨਹੀਂ ਆ, ਆਪਣੇ ਸੋਨੇ ਨਾਲ ਵਾ।
ਨਹੀਂ ਚੁੱਪ ਕਰ ਜੋ, ਪ੍ਰਾਹੁਣੀ ਆ ਗਈ ਓ।
ਮੰਮੀ ਤੂੰ ਸੱਚੀ ਫੋਨ ਕਰਤਾ ਸੀ, ਮੈਨੂੰ ਦੱਸਿਆ ਹੀ ਨਹੀਂ।
ਲੈ ਤੇਰੇ ਹੁੰਦਿਆਂ ਮੈਂ ਆਖਣ ਡਈ ਮੈਂ ਕਰਨਾ, ਮੈਨੂੰ ਡਰ ਪਿਆ ਵਾ ਜਿਹੜਾ ਏਡਾ ਵੱਡਾ ਕੰਮ ਕਰਤਾ ਦੱਸਣਾ ਨੀ।
ਕਪੱਤ ਤਾਂ ਤੂੰ ਵੀ ਨਹੀਂ ਡਰਦੀ ਓਦਾਂ।
ਤੇ ਪੈ ਜੂ ਤੇ ਪੈ ਜਾ, ਇੱਥੇ ਹੋਰ ਵੱਡਾ ਕੀ ਪੈਣਾ ਵਾ।
ਆ ਗਈ।
ਸਤਿ ਸ਼੍ਰੀ ਅਕਾਲ।
ਤੂੰ ਨਾ ਬੁਲਾਈ
ਕੱਲੇ ਆਇਓ?
ਹਾਂਜੀ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਅੰਦਰ ਹੀ ਆ ਜਾਓ, ਮੈਂ ਤੇ ਕਹਿੰਨੀ ਅੰਦਰ ਹੀ ਆ ਜਾਓ।
ਨਹੀਂ ਚੱਲ ਇੱਥੇ ਬਹਿ ਜਾਣਾ, ਠੰਡਾ ਹੀ ਆ।
ਨਹੀਂ ਕੋਈ ਗੱਲ ਨਹੀਂ, ਅੰਦਰ ਆ ਜਾਓ।
ਕਿੱਥੇ ਆ ਦੀਦੀ?
ਵੇਖ ਲਾ ਫੱਫੇ ਕੁੱਟਣੀ ਆ ਤੇਰੀ ਮਾਂ।
ਮੇਰੀ ਮਾਂ ਕਿਉਂ, ਆਪਣੀ ਕੁੜੀ ਕਹਿ ਹਾਂ। ਜਦੋਂ ਕੋਈ ਚੰਗਾ ਕੰਮ ਕਰੇ ਉਦੋਂ ਤੇਰੀ ਕੁੜੀ, ਕੋਈ ਮਾੜਾ ਕੰਮ ਤੇ ਤੇਰੀ ਮਾਂ ਹੈ।
ਅੱਛਾ ਤੈਨੂੰ ਇਹਨਾਂ ਗੱਲਾਂ ਦਾ ਬੜਾ ਪਤਾ ਵਾ ਹਨਾ, ਤੂੰ ਵੀ ਛੇੜ ਨੂੰ ਬੜਾ ਵਾ।
ਆਹ ਤੇ ਫੱਫੇ ਕੁੱਟਣੀ ਆ ਤਾਂ ਤੇ ਇੱਥੇ ਘੱਲੀ ਆ ਉਹਨਾਂ ਨੇ।
ਨਹੀਂ ਮੈਂ ਕਿਹਾ ਦਾਦਾ ਦੀ ਅੰਦਰ ਆ ਜਾਓ ਅੰਦਰ।
ਉਹ ਇਦਾਂ ਦੀ ਆ, ਤੈਨੂੰ ਨਹੀਂ ਪਤਾ।
ਆਹੋ
ਇਹਨੇ ਤੇ ਉੱਥੇ ਵੀ ਲਾ ਕੇ ਨਾ ਆਂਢ ਗੁਆਂਢ ਕੁੰਡੀਆਂ ਪਾ ਪਾ ਲੜਾ ਲੜਾ ਨਾ ਸਿੰਘ ਫਸਾਏ ਓ।
ਅੱਛਾ
ਆਹੋ, ਇਹ ਲਾਗੇ ਕਿਸੇ ਨੂੰ ਜੀਣ ਥੋੜੀ ਦਿੰਦੀ ਆ, ਏਦਾਂ ਲੜਾਈ ਕਰਾ ਦਿੰਦੀ ਮਾੜੀ ਗੱਲ ਕਰਕੇ।
ਪੁੱਤ ਵੇ ਪੁੱਤ ਤੂੰ ਮੇਰਾ ਇੱਕ ਸੋਨਾ ਲੈ ਕੇ ਮੈਨੂੰ ਫੜਾ ਦੀ ਚੰਗਾ ਮੈਨੂੰ।
ਹੈਂ, ਮੈਂ ਮੈਨੂੰ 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 ਸੌ ਸੂ ਨਹੀਂ ਬੂਫਲ ਲੈ ਕੇ ਦੇਂਗੀ?
ਆਹੋ ਸੌ ਰੁਪਈਆ ਦਊਂ ਤੁਰਨ ਲੱਗੇ ਨੂੰ, ਚੱਲ ਦਊਂਗੀ ਜਾ। ਇਹ ਕੋਈ ਸੋਨਾ ਲੈ ਕੇ ਮੈਨੂੰ ਫੜਾ, ਮੈਂ ਲੁਕਾ ਲਾਂ ਤੇਰੀ ਮਾਮੀ ਤੋਂ ਚੋਰੀ, ਮੈਂ ਲੁਕਾ ਲੂੰਗੀ।
ਕੋਈ ਨਹੀਂ, ਮੈਨੂੰ ਦੇ ਦੇਣਾ ਵਾ, ਮੈਨੂੰ ਦੇ ਦਿੰਦੀ ਹੁੰਦੀ ਆ। ਠੀਕ। ਉਦਾਂ ਨਾਨੀ ਸਿਆਪਾ ਸਾਰਾ ਤੇਰਾ ਹੀ ਆ।
ਕਿਉਂ
ਜੇ ਤੂੰ ਜੰਮਦੀ ਦਾ ਗਲ ਘੁੱਟ ਦਿੰਦੀ ਨਾ ਤੇ ਸਾਰਿਆਂ ਨੇ ਸੁਖੀ ਰਹਿਣਾ ਸੀ।
ਜਾ ਵੇ ਏਦਾਂ ਦੀਆਂ ਨੀ ਗੱਲਾਂ ਕਰੀਦੀਆਂ, ਮਾਂ ਵਾਂ ਤੇਰੀ
ਤੇਰੀ ਨੀ ਕੋ।
ਲੱਗਦੀ ਤੇ ਮੇਰੀ ਵੀ ਧੀ, ਪਰ ਤੇਰੇ ਮੂੰਹ ਨੀ ਫੱਬਦੀ। ਮਾਵਾਂ ਨੂੰ ਲੋਕ ਏਦਾਂ ਦੇ ਪੁੱਤ, ਹੱਦ ਹੋਈ ਤੇਰੇ ਵਾਲੀ। ਮੁੜ।
ਦੀਦੀ ਕੀ ਗੱਲ ਹੋਈ ਆ? ਪੈਰ ਤੇ ਮਾਸੀ ਨੇ ਫੋਨ ਲਾ ਕੇ ਸੱਦਿਆ, ਸੁੱਖ ਹੈਗੀ ਆ?
ਲਓ ਭਾਬੀ ਜੀ, ਜੇ ਸੁੱਖ ਹੁੰਦਾ ਤੇ ਫਿਰ ਸੱਦਣਾ ਹੀ ਕਾਹਨੂੰ ਸੀ? ਸੁੱਖ ਸੁਖਾਨਾ ਤੇ ਉਹ ਗੱਲ ਵੀ ਆਇਆ ਹੀ ਨਹੀਂ ਜਾਂਦਾ, ਘਰਾਂ ਤੋਂ ਨਿਕਲਿਆ ਹੀ ਨਹੀਂ ਜਾਂਦਾ, ਗੱਲ ਕੀ ਹੋਣੀ ਆ? ਹੁਣ ਮੈਨੂੰ ਤੇ ਗੱਲ ਕਰਦਿਆਂ ਵੀ ਸ਼ਰਮ ਆਉਂਦੀ ਆ ਵੀ ਤੁਸੀਂ ਕਹਿਣਾ ਇਹਨਾਂ ਦੇ ਘਰ ਦਾ ਮਾਹੌਲ ਚਾਲ ਇਦਾਂ ਦਾ ਵਾ। ਗੱਲ ਆਹ ਹੋਈ ਵੀ ਮੰਮੀ ਦਾ ਸੋਨਾ ਸੀ ਥੋੜਾ ਜਿਹਾ ਤੇ ਮੈਂ ਪਿੰਡ ਚਲ ਗਈ। ਹੁਣ ਤੁਹਾਨੂੰ ਵੀ ਪਤਾ ਕਿੰਨਾ ਚਿਰ ਹੋਇਆ ਮੈਂ ਇੱਥੇ ਬੈਠੀ ਸੀ ਤੇ ਇਹਨੇ ਮੰਮੀ ਮੈਨੂੰ ਛੱਡਣ ਚਲ ਗਈ, ਚਾਬੀ ਰਹਿ ਗਈ ਵਿੱਚ ਤਾਲੇ ਦੇ। ਇਹਨੇ ਕੀ ਕੀਤਾ ਵੀ ਮੰਮੀ ਦਾ ਸੋਨਾ ਕੱਢ ਲਿਆ ਮਗਰੋਂ। ਹੁਣ ਵੇਖ ਲਓ ਇਹਦੇ ਉੱਤੇ ਕੰਮ ਹੈਂ, ਆਹ ਕੰਮ ਚੰਗਾ ਵਾ? ਸੋਨਾ ਕੱਢ ਕੇ ਰੱਖ ਲਿਆ, ਫਿਰ ਆਇਆਂ ਨੂੰ ਦੱਸਿਆ ਨਹੀਂ ਵੀ ਸੋਨਾ ਮੰਮੀ ਮੇਰੇ ਕੋਲ ਤੁਹਾਡਾ ਜਾਂ ਕਿੱਦਾਂ, ਮੰਨੀ ਨਹੀਂ। ਅਸੀਂ ਬੜਾ ਪਿਆਰ ਨਾਲ ਪੁੱਛਿਆ ਵੀ ਘਰ ਦੇ ਵਿੱਚ ਤਾਂ ਇਕੱਲੀ ਤੂੰ ਹੀ ਆ ਤੇ ਸੋਨਾ ਟਰੰਕ ਥੋੜੀ ਖਾ ਗਿਆ ਹੈਂ। ਨਹੀਂ ਮੰਨੀ। ਬੜੀ ਮਾਰ ਕੇ ਮੈਂ ਉੱਥੋਂ ਆਈ, ਮੇਰਾ ਨਾਂ ਲਾਵੇ। ਮੰਮੀ ਆਂਦੀ ਵੀ ਪ੍ਰੀਤ ਨਾਂ ਤੇਰਾ ਲੱਗਣ ਡਿਆ ਵਾ ਤੇ ਏਦਾਂ ਕਰ ਵੀ ਤੂੰ ਇੱਥੇ ਆ। ਮੈਂ ਗੌਰਵ ਨੂੰ ਲੈ ਕੇ ਘੜੀ ਵਾਸਤੇ ਆਈ ਹਾਂ ਤੇ ਕੱਲ ਦੀ ਇੱਥੇ ਅਜੇ। ਤੇ ਮੈਂ ਬੜੀ ਫੋਲਾ ਫਲਾਈ ਕੀਤੀ, ਬੜੇ ਪਿਆਰ ਨਾਲ ਪੁੱਛਿਆ ਵੀ ਨਹੀਂ ਮੰਨੀ।
ਹੋ ਹੱਦ ਹੋ ਗਈ ਇਹਦੇ ਵਾਲੀ, ਬੰਦਾ ਪੁੱਛੇ ਇਹਨੇ ਘਰ ਚ ਸੋਨਾ ਲੁਕਾ ਕੇ ਤੇ ਇਹਨੇ ਕਰਨਾ ਕੀ ਸੀ?
ਤੇ ਨਾਲੇ ਜੋ ਵੀ ਹੈਗਾ ਸੀ ਇਹਦੇ ਜੋਗਾ ਹੀ ਸੀ, ਇੱਥੇ ਕਿਹੜੀਆਂ ਦਰਾਣੀਆਂ ਜਠਾਣੀਆਂ ਜਿਨ੍ਹਾਂ ਨਾਲ ਵੰਡਣਾ ਸੀ।
ਆਹੋ। ਕੁੜੇ ਕਮਾਲ ਕੀਤੀ ਇਹਨੇ, ਹੈਗੀ ਕਿੱਥੇ ਆ? ਇਹਨੂੰ ਆਵਾਜ਼ ਮਾਰੋ, ਕਿੱਥੇ ਗਈ ਆ?
ਨਹਾਉਣ ਡਈ ਆ, ਆ ਜਾਂਦੀ ਆ। ਅਸੀਂ ਤਾਂ ਸਾਰੀ ਉਮਰ ਪੜਦੇ ਹੀ ਪਾਉਂਦੇ ਰਹੇ ਇਹਦੀਆਂ ਗੱਲਾਂ ਤੇ, ਪੜਦੇ ਹੀ ਪਾਉਂਦੇ ਰਹੇ ਵੀ ਚੱਲ ਅੱਜ ਨਹੀਂ ਤੇ ਕੱਲ ਸੁਧਰ ਜੂ, ਪਰ ਇਹਨੂੰ ਮੱਤ ਆਉਣੀ ਨਹੀਂ ਕਦੀ। ਇਹਨੇ ਡੰਗਰ ਦੀ ਡੰਗਰ ਹੀ ਰਹਿਣਾ ਹੈ। ਤੇ ਤੁਹਾਡੀ ਨਨਾਣ ਆ, ਗੁੱਸਾ ਨਾ ਕਰਿਓ ਇਹ ਗੱਲ ਦਾ।
ਨਹੀਂ ਗੁੱਸਾ ਕੀ ਕਰਨਾ ਦੀਦੀ, ਮੈਨੂੰ ਤੇ ਆਪ ਮੈਂ ਤੇ ਸ਼ਰਮ ਨਾਲ ਪਾਣੀ ਪਾਣੀ ਹੋਣ ਡਈ ਆ ਵੀ ਇਹਨੇ ਕੀ ਕਰਤੂਤ ਕੀਤੀ। ਇਹਨੂੰ ਪਤਾ ਸੀ ਵੀ ਮਗਰ ਇਹਦੀ ਮਾਂ ਨੇ ਭੱਜੀ ਆਉਣਾ, ਫੇਰ ਇਹ ਬੁਰਿਆਂ ਪਾਪਾਂ ਨੂੰ ਆਉਣਾ ਤੇ ਸਾਨੂੰ ਪੈਂਦਾ। ਅਸੀਂ ਤੇ ਫੇਰ ਆਨੇ ਆ ਵੀ ਚੱਲ ਅੱਛਾ ਸਾਡੀ ਆਪਣੀ ਆ ਤੇ ਕੀ ਇਹਨੂੰ ਪਿੱਠ ਵਿਖਾਉਣੀ, ਤੇ ਪਰ ਇਹੋ ਜਿਹੀ ਜਦੋਂ ਬੇਇੱਜ਼ਤੀ ਕਰਵਾਉਣੀ ਤੇ ਫਿਰ ਜੀ ਕਰਦਾ ਇਹਦੇ ਮਗਰ ਆਉਣ ਨੂੰ।
ਉਹ ਮੈਨੂੰ ਤੇ ਪਤਾ ਹੀ ਨਹੀਂ ਮੰਮੀ ਨੇ ਤੁਹਾਨੂੰ ਫੋਨ ਕਿਹੜੇ ਵੇਲੇ ਲਾਤਾ। ਮੈਂ ਤੇ ਸੱਦਣਾ ਹੀ ਇਹਦੀ ਮਾਂ ਨੂੰ ਹੀ, ਜਿਹੜੀ ਬੜੀਆਂ ਚੜ ਚੜਾ ਕੇ ਗੱਲਾਂ ਕਰਦੀ ਹੁੰਦੀ ਆ। ਤੁਹਾਨੂੰ ਕਾਹਨੂੰ ਸੱਦਣਾ ਸੀ, ਤੁਹਾਡਾ ਇਹਦੇ 'ਚ ਕੀ ਕਸੂਰ ਆ? ਉਹ ਭਾਵੇਂ ਤੁਸੀਂ ਦੱਸੋ ਸਾਨੂੰ ਤੇ ਭਾਵੇਂ ਨਾ ਦੱਸੋ, ਸਾਨੂੰ ਵੀ ਪਤਾ ਵਾ ਵੀ ਤੁਹਾਨੂੰ ਕਿੰਨਾ ਕੁ ਪੱਲੇ ਬੰਨ੍ਹਦੀਆਂ ਵਾ ਇਹ ਮਾਵਾਂ ਧੀਆਂ।
ਓਹੋ ਦੀਦੀ ਦਾ ਜਦੋਂ ਮਾਸੀ ਨੇ ਫੋਨ ਕੀਤਾ, ਮੈਂ ਤੇ ਭੋਰਾ ਜਿਹੀ ਨਿਆਣੀ, ਉਹਨੂੰ ਵੀ ਘਰੇ ਮੰਮੀ ਤੇ ਮੈਨੂੰ ਆਉਣ ਨਹੀਂ ਦਿੰਦੀ, ਆਂਦੀ ਸੀ ਉਹਨੇ ਕਿੱਥੋਂ ਆਉਣਾ, ਉਹ ਤੇ ਮੈਨੂੰ ਨਹੀਂ ਆਉਣ ਦਿੰਦੀ, ਆਂਦੀ ਦਫਾ ਕਰ ਪਰੇ। ਮੈਂ ਫੇਰ ਆਖਿਆ, ਮੈਂ ਕਿਹਾ ਜੇ ਅਸੀਂ ਨਾ ਮਗਰ ਪਹੁੰਚੇ ਤੇ ਮਗਰ ਆਊ ਕੌਣ ਹੈ ਇਹ ਹੋਰ ਕੋਈ ਇਹਦਾ?
ਚਲੋ ਉਹ ਤਾਂ ਤੁਹਾਡੀ ਚੰਗਿਆਈ ਆ, ਨਹੀਂ ਤੇ ਜੇ ਮਾਂ ਮਤਰਈ ਸੀ, ਸੌ ਥਾਂ ਮਤਰਈਆਂ ਵੀ ਵੇਖੀ ਜਾ, ਉਹਨੇ ਤੇ ਝਾੜ ਕੇ ਹੀ ਸੁੱਟੀ ਆ।
ਜਿੱਦਾਂ ਦੀਆਂ ਇਹਦੀਆਂ ਕਰਤੂਤਾਂ ਵਾ ਫਿਰ ਅਗਲੀ ਕੀ ਕਰੇ?
ਆਹ ਗੱਲ ਇਹ ਵੀ ਠੀਕ ਵਾ।
ਆਹ ਕੁਛ ਕਰਦੀ ਜੇ, ਜਿੱਦਾਂ ਇੱਥੇ ਕਰਦੀ ਏਦਾਂ ਹੀ ਉੱਥੇ ਜਾ ਕੇ ਕਰਦੀ। ਹੋਰ ਅਸੀਂ ਕਾਹਤੋਂ ਇਹ ਤੋਂ ਮੂੰਹ ਪਰੇ ਨੂੰ ਕਰਦੇ ਆ, ਤਾਂ ਹੀ ਕਰਦੇ ਆ।
ਹੁਣ ਇਹੋ ਜਿਹੀ ਗੱਲ
ਚੱਜ ਨਾ ਰਵੇ ਤਾਂ ਸਾਡਾ ਨੀ ਜੀ ਕਰਦਾ ਵਰਤਣ ਨੂੰ।
ਇਹੋ ਜਿਹੀ ਗੱਲ ਆਂਢ ਗੁਆਂਢ ਜਾਂ ਕਿ ਰਿਸ਼ਤੇਦਾਰ ਨੂੰ ਪਤਾ ਲੱਗੇ ਤੇ ਕਿੰਨੀ ਸ਼ਰਮ ਦੀ ਗੱਲ ਆ।
ਮੈਂ ਤੇ ਆਪ ਆਨੀ ਆ ਕਿ ਮੈਂ ਤੇ ਆਪ ਸੋਚਦੀ ਆ ਵੀ ਇਹ ਕੀਤਾ ਇਹਨੇ ਕੀ, ਇਹਨੂੰ ਗਹਿਣੇ ਦਾ ਘਾਟਾ ਸੀ, ਕੋਲੇ ਤੇ ਵਾਧੂ ਆਪਣਾ ਗਹਿਣਾ, ਤੇ ਜਿਹੜਾ ਕ- ਸੱਸ ਦਾ ਗਹਿਣਾ ਹੁੰਦਾ ਉਹ ਵੈਸੇ ਹੀ ਨੂੰਹ ਨੂੰ ਮਿਲਦਾ ਵਾ।
ਨਾ ਉਹਨੇ ਮਿਲਣਾ, ਮੈਂ ਕਿਹੜਾ ਲੈ ਜਾਣਾ ਸੀ, ਮੇਰੇ ਜੋਗਾ ਬਥੇਰਾ ਮੈਨੂੰ ਮਹਾਰਾਜ ਨੇ ਘਰ ਦਿੱਤਾ, ਇਹਦੇ ਕੋਲ ਰਹਿਣਾ ਸੀ।
ਚੱਲ ਜੇ ਧੀ ਲੈ ਜੂਗੀ ਤੇ ਫੇਰ ਕਿਹੜੀ ਗੱਲ ਆ?
ਮੈਂ ਇੱਥੋਂ ਗਹਿਣਾ ਖੜ ਕੇ ਤੇ ਕੀ ਗੱਲ ਸਾਰੀ ਉਮਰ ਮਿਲਣਾ ਵਰਤਣਾ ਨਹੀਂ ਇਹਨਾਂ ਨੂੰ ਮੁੜ ਕੇ।
ਕੀ ਪਤਾ ਕੀ ਇਹਦੀ ਮੱਤ ਤੇ ਪੜਦਾ ਪੈ ਗਿਆ ਇਹਨੂੰ, ਬਸ ਇਹ ਹੀ ਵੀ ਸਾਰਾ ਕੁਝ ਮੈਂ ਹੀ ਇਕੱਠਾ ਕਰਕੇ ਰੱਖ ਲਾਂ।
ਉਹੀ
ਅਜੇ ਰੱਬ ਨੇ ਗਾੜੀ ਕੋਈ ਬੂਟਾ ਇਹਦਾ ਲਾਇਆ ਨਹੀਂ ਜਿਹਦੇ ਬਦਲੇ ਕਰਨਾ, ਧੀਆਂ ਪੁੱਤਾਂ ਪਿੱਛੇ ਲੋਕੀ ਕਰਦੇ ਆ।
ਨੀਤਾਂ ਸਾਫ਼ ਹੋਣ ਤੇ ਬੂਟਾਂ ਲੱਗਣ।
ਭਾਬੀ ਜੀ,
ਕੀ ਹੋ ਗਿਆ ਈ?
ਭਾਬੀ ਸਤਿ ਸ਼੍ਰੀ ਅਕਾਲ।
ਬਾਬਾ ਮੈਂ ਚਾਹ ਬਣਾ ਲਾਂ।
ਸਤਿ ਸ੍ਰੀ ਅਕਾਲ। ਕੀ ਹੋ ਗਿਆ ਈ ਤੈਨੂੰ?
ਮੈਂ ਹਾਂ ਅਚਾਨਕ ਹੀ ਫੋਨ ਫਾਨ ਹੀ ਕਰ ਦਿੰਦੇ।
ਕਿਉਂ ਫੋਨ ਕਰ ਦਿੰਦੇ? ਫੋਨ ਕੀਤਾ ਤੇ ਮੈਂ ਆਈ, ਹੋਰ ਮੈਨੂੰ ਕਿਤੇ ਹੈ ਵੀ ਉੱਥੇ ਮੈਂ ਵਿਹਲੀ ਹਾਂ ਵੀ ਤੜਕੇ ਉੱਠ ਕੇ ਮੈਂ ਤੇਰੇ ਵੱਲ ਆ ਜਾਣਾ ਸੀ।
ਫੋਨ ਕੀਤਾ? ਕਿੰਨੇ ਫੋਨ ਕੀਤਾ ਵਾ?
ਤੈਨੂੰ ਨੀ ਭਲਾ ਪਤਾ, ਸੱਸ ਤੇਰੀ ਨੇ ਫੋਨ ਕੀਤਾ ਈ।
ਹਾਏ ਹਾਏ, ਨੀ ਇਹਨਾਂ ਦਾ ਬਹਿ ਜੇ ਬੇੜਾ ਨਹੀਂ ਇਹਨਾਂ ਦਾ, ਨਾ ਇਹਨਾਂ ਵਸਣਾ ਤੇ ਨਾ ਕਿਸੇ ਕੰਜਰ ਨੂੰ ਵਸਣ ਦੇਣਾ ਹੈ। ਮੈਂ ਇਹਨਾਂ ਨੂੰ ਕੀ ਆਖਿਆ ਵੀ ਇਹਨਾਂ ਤੈਨੂੰ ਸੱਦ ਲਿਆ ਹੈਂ?
ਨੀ ਭੈਣਾ, ਉਹਨਾਂ ਨੇ ਤੇ ਤੇਰੀਆਂ ਦੱਸੀਆਂ ਹੀ ਬੜੀਆਂ, ਤੂੰ ਕਹਿਣਾ ਕੀ ਕਰਨਾ ਸੀ, ਬੇਇੱਜ਼ਤੀ ਕਰਾ ਕੇ ਰੱਖਤੀ ਉਹ।
ਹਾਏ ਨੀ ਭਾਬੀ, ਤੈਨੂੰ ਕੀ ਪਤਾ ਵਾ, ਤੈਨੂੰ ਆਉਂਦਿਆਂ ਮਿੱਠੇ ਲਿੰਬੇ ਪੋਚੇ ਮਾਰਤੇ ਤੇ ਤੂੰ ਉਹਨਾਂ ਦੇ ਵੱਲ ਹੋ ਗਈ। ਇਹਨਾਂ ਮੈਨੂੰ ਫਸਾਇਆ ਹੀ ਫਸਾਇਆ। ਇਹ ਐਡੇ ਮਾਂ ਪੁੱਤ ਕਲਹਿਣੇ ਆ, ਜਿੰਨਾ ਚਿਰ ਇੱਥੇ ਰਹੇ ਨਾ ਤੇ ਮੇਰੀਆਂ ਜੜ੍ਹਾਂ 'ਚ ਬੈਠੇ ਰਹੇ ਆ। ਹੁਣ ਇਹਨਾਂ ਦਾ ਇਹ ਇਰਾਦਾ ਹੀ ਵੀ ਸਾਨੂੰ ਕੱਢਿਆ ਕਿਉਂ ਆ, ਤੇ ਇਹ ਕਿਤੇ ਸੋਨੇ ਦੀ ਮਾਰ ਪਹਿਲਾਂ ਹੀ ਮਾਰ ਗਏ ਉੱਥੋਂ ਕੱਢ ਕੇ ਮੇਰੀ ਅਲਮਾਰੀ ਚੜਾ ਕੇ ਮੈਨੂੰ ਉਡਾਉਣਾ। ਮੈਨੂੰ ਭਾਬੀ ਉਡਾਤਾ ਹੀ ਇਹਨਾਂ ਨਖੱਤਿਆਂ ਨੇ।
ਮੈਂ ਕਰਦੀ ਆ ਗੱਲ, ਮੈਂ ਪੁੱਛਦੀ ਆ ਵੀ ਏਦਾਂ ਕਿਉਂ ਕੀਤਾ?
ਆਹੋ ਆਹੋ,
ਮੈਨੂੰ ਤੇ ਆਂਦੀਆਂ ਇਹਨਾਂ ਨੇ ਚੋਰੀ, ਇਹਨੇ ਚੋਰੀ ਕਰਕੇ ਰੱਖ ਲਿਆ।
ਨਾਲ
ਮੈਂ ਤਾਂ ਗਾਣੀਆਂ ਖੂਨ ਜੋਗੀ ਨਹੀਂ ਰਹਿ ਗਈ ਜਦੋਂ ਬੇਇੱਜ਼ਤੀ ਕਰਤੀ ਅਗਲੀਆਂ ਨੇ।
ਮੈਂ ਮੈਂ ਕੀ ਦੱਸਾਂ, ਇਹਨਾਂ ਦੀ ਰਲੀ ਭੁਗਤੀ ਸਾਰੇ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਉਹਨਾਂ ਨੂੰ ਕੀ ਲੋੜ ਸੀ ਤੈਨੂੰ ਫਸਾਉਣ ਦੀ? ਸੋਨਾ ਵੀ ਤੇਰਾ ਤੇ ਘਰ ਵੀ ਤੇਰਾ, ਸਭ ਕੁਝ ਤੇ ਤੇਰਾ ਵਾ, ਤੇ ਉਹ ਏਦਾਂ ਕਿਉਂ ਕਰਦੀਆਂ?
ਨਹੀਂ ਭੈਣੇ, ਸਭ ਕੁਝ ਤੇ ਮੇਰਾ ਵਾ, ਜਰਦੀ ਨਹੀਂ ਆ ਵੀ ਕਿਸ ਤਰ੍ਹਾਂ ਇਲਜ਼ਾਮ ਲਾਵਾਂ, ਇਹਨੂੰ ਬੁਰੀ ਬਣਾਵਾਂ ਤੇ ਇਥੋਂ ਕੱਢਾਂ। ਪੇਕੇ ਕੱਢਦਾ ਤੇ ਖਹਿੜਾ ਛੁੱਟ ਜੇ ਤੇ ਸਭ ਕੁਝ ਮੇਰੇ ਪੁੱਤ ਜੋਗਾ ਰਹਿ ਜੇ। ਤੈਨੂੰ ਨਹੀਂ ਪਤਾ ਦੁਨੀਆ ਦਾ, ਦਾਤੀ ਨੂੰ ਆਂਦੇ ਹੁੰਦੇ ਸਿਆਣੇ ਇੱਕ ਪਾਸੇ ਦੰਦੇ ਤੇ ਦੁਨੀਆ ਨੂੰ ਦਵੱਲੀ ਦੰਦੇ ਆ। ਇਹਨਾਂ ਦਾ ਉਹ ਹਿਸਾਬ ਕਿਤਾਬ ਹੀ ਉਹ।
ਅੱਛਾ ਇਹ ਗੱਲ ਆ। ਹਾਏ ਨੀ ਕਿੰਨੀਆਂ ਤੇਜ਼ ਹੀ ਮਾਵਾਂ ਧੀਆਂ, ਮੈਨੂੰ ਕੁਝ ਦੱਸਦੀਆਂ ਤੇ ਕਰਦੀਆਂ ਕੁਝ ਫਿਰਦੀਆਂ। ਮਾਰ ਆਵਾਜ਼ ਇਹਨਾਂ ਨੂੰ, ਮੈਂ ਮੂੰਹ ਤੇ ਬਿਠਾ ਕੇ ਪੁੱਛਦੀ ਆ।
ਮੈਂ ਆਨੀ ਕਾਹਨੂੰ ਰੌਲਾ ਪਾਉਣਾ, ਕਾਹਨੂੰ ਕਪੱਤ ਪਾਉਣਾ ਵਾ, ਮਿੱਟੀ ਪਾ ਇਹਨਾਂ ਗੱਲਾਂ ਤੇ, ਹੁਣ ਕੁਛ ਨਹੀਂ ਰਹਿ ਗਿਆ।
ਹਾਏ।
ਅੱਛਾ, ਮਿੱਟੀ ਤੇ ਪਾ, ਮਿੱਟੀ ਖੋਲ, ਪਤਾ ਲੱਗੇ।
ਲੈ ਨਹੀਂ ਮੇਰੀ ਗੱਲ ਸੁਣ ਮਾਤਾ, ਤੁਹਾਡਾ ਕੀ ਹੱਕ ਆ ਵੀ ਇਹਨੂੰ ਫੋਨ ਕਰਕੇ ਸੱਦਣ ਦਾ? ਮੈਨੂੰ ਤੇ ਪੁੱਛ ਲੈਂਦੇ ਤੁਸੀਂ।
ਇਹਨਾਂ ਨੂੰ ਨਾ ਸੱਦਾਂ ਤੇ ਕਿੰਨਾਂ ਨੂੰ ਸੱਦਾਂ? ਜੇ ਹੋਰ ਤੇਰੇ ਮਾਮੇ ਫੁੱਫੀਆਂ ਦਾ ਕੋਈ ਸੱਦਦਾ ਤੈਨੂੰ ਮਿਲਦਾ, ਤੂੰ ਉਹਨਾਂ ਨੂੰ ਦੱਸ ਦੇ, ਉਹਨਾਂ ਨੂੰ ਕਰ ਦਿੰਨੀ, ਤੇ ਪਿੰਡ ਦੀ ਪੰਚਾਇਤ ਨੂੰ ਦੱਸਣਾ ਸੀ।
ਆ ਮੇਰੇ ਨਾਲ ਇਹੋ ਜਿਹੀਆਂ ਗੱਲਾਂ ਨਾ ਕਰੋ। ਸੋਨਾ ਮਿਲ ਗਿਆ ਨਾ ਤੁਹਾਡਾ, ਤੁਸੀਂ ਉਡਾਉਣ ਵਾਲੀਆਂ ਤੇ ਤੁਸੀਂ ਲੱਭਣ ਵਾਲੀਆਂ ਹੈ, ਤੇ ਸਿਰ ਸਵਾਹ ਮੇਰੇ ਪਾਤੀ ਮੇਰੇ ਪੇਕੇ ਸੱਦ ਕੇ।
ਦੀਪ, ਇਹਦੀ ਕਰਤੂਤ ਸੁਣ ਲਾ। ਮੈਂ ਚੱਲ ਗਈ ਕੁੜੀ ਨੂੰ ਛੱਡਣ ਤੇ ਤਾਲੇ 'ਚ ਹੀ ਰਹਿ ਗਈ ਚਾਬੀ। ਇਹਨੇ ਮਗਰੋਂ ਦਾਅ ਲਾ ਲਿਆ ਸੋਨੇ ਨੂੰ, ਇਹਦੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਹਾਰ ਕੇ ਫਿਰ ਮੈਂ ਤੈਨੂੰ ਫੋਨ ਲਾਇਆ।
ਆ ਮੇਰੀ ਗੱਲ ਸੁਣ ਲੈ ਮਾਤਾ, ਜਿੱਦਣ ਮੈਂ ਲਾਤਾ ਨਾ ਤੇਰੇ ਕੁੜਮਾਂ ਨੂੰ ਫੋਨ ਤੇ ਇੱਥੇ ਕੱਢਿਆ ਤੇਰਾ ਜਲੂਸ, ਲੱਗ ਪਤਾ ਜਾਣਾ ਵਾ। ਮੈਂ ਤੇ ਪਤਾ ਨਹੀਂ ਕਿਹੜੇ ਮੂੰਹ ਨੂੰ ਚੁੱਪ ਕੀਤੀ ਆ ਹੈ। ਨਾਲੇ ਤੂੰ ਇੱਥੇ ਧੀ ਨੂੰ ਸੱਤ ਛੇ ਮਹੀਨੇ ਭਾਲ ਕੇ ਰੋਟੀਆਂ ਖਵਾ ਲੀਆਂ ਤੇ ਨਾਲੇ ਤੂੰ ਮੈਨੂੰ ਭੰਡਣ ਡਈ ਆ। ਆਪੇ ਤੁਹਾਡੀ ਰਲੀ ਭੁਗਤਾ ਸਾਰਿਆਂ ਦੀ, ਮੈਂ ਨਹੀਂ ਆ ਕੰਮ ਕੀਤੇ ਜਿਹੜੇ ਤੂੰ ਏਡੇ ਵੱਡੇ ਦੱਸਣ ਡਈ ਆ, ਠੀਕ ਆ?
ਤੇ ਲਾ ਮੇਰੇ ਕੁੜਮਾਂ ਨੂੰ ਫੋਨ। ਅਸੀਂ ਇੱਥੇ ਕਿਹੜੀਆਂ ਗਲਤੀਆਂ ਕੀਤੀਆਂ? ਮੇਰੀ ਧੀ ਨੇ ਕਿਹੜੀਆਂ ਕੀਤੀਆਂ?
ਬਥੇਰੀਆਂ ਕੀਤੀਆਂ ਵਾ। ਆ ਬਾਬੇ ਲਿਆਉਣ ਦਾ ਤੁਹਾਨੂੰ ਪਤਾ ਸੀ, ਵੰਨ ਸੋਨੇ ਬਾਬੇ ਇੱਥੇ ਲਿਆ ਕੇ ਭਬੂਤੀਆਂ, ਪਤਾ ਨਹੀਂ ਭਾਬੀ ਤੂੰ ਤੇ ਚਲ ਗਈ।
ਉਹ ਇਹਨੇ ਜਦੋਂ ਦਾਤ ਲੈ ਕੇ ਮੁੰਡਾ ਮਗਰ ਭੱਜਾ ਵਾ, ਉਹ ਤੋਂ ਬਾਅਦ ਪਤਾ ਨਹੀਂ ਇਹਨਾਂ ਮੈਨੂੰ ਕੀ ਕੀਤਾ ਕੀ ਨਹੀਂ, ਕਿਤੇ ਇੱਥੇ ਬੰਨ ਬੰਨ ਕੇ। ਤੁਸੀਂ ਕਿਹੜਾ ਮਗਰ ਵਾਈ ਸੋਈ ਲਈ ਮੇਰੀ? ਉਦਾਂ ਕਿਤੇ ਮੈਂ ਤੁਹਾਨੂੰ ਫੋਨ ਕਰਾਂ ਸਹੀ ਸਮਾਈ ਤੇ ਤੁਸੀਂ ਕਿਤੇ ਮੇਰੇ ਕੋਲ ਵੜਨਾ ਨਹੀਂ ਆ, ਤੇ ਇੰਨਾ ਕੁ ਫੋਨ ਚੱਲ ਜਾਂਦਾ ਤੇ ਭੱਜੀ ਆ ਗਈ। ਮੇਰੀ ਸਲਾਹ ਤੇ ਲੈ ਲੈਂਦੀ ਤੇਰੀ ਨਨਾਣ। ਹਾਂ, ਮੈਨੂੰ ਨਾ ਪੁੱਛਣਾ।
ਹਾਏ ਹਾਏ, ਸਿਆਣੀ ਬਿਆਣੀ ਨੇ ਮੈਨੂੰ ਫੋਨ ਕੀਤਾ ਤੇ ਕੀ ਹੁਣ ਆਂਦੀ, ਅਜੇ ਸ਼ੁਕਰ ਕਰ ਮੈਂ ਤੇਰੇ ਮਗਰ ਆਈ ਆ, ਅਜੇ ਭਰਾ ਤੇਰਾ ਨਹੀਂ ਆਇਆ, ਮੈਂ ਆਪ ਆਈ ਆ ਵੀ ਚੱਲ ਪਤਾ ਲਵਾਂ।
ਨਹੀਂ, ਮੇਰੀ ਗੱਲ ਸੁਣ ਦੀਪ, ਇਹ ਅਹ, ਸਿਆਣੇ ਲਿਆਉਣੇ ਸੀ ਜਦੋਂ ਇਹ ਇੱਥੇ ਪੇਲਦੀ ਫਿਰਦੀ ਸੀ, ਸਦਾ ਕੁੱਟਦੀ ਸਾਡੇ ਮਗਰ ਭੱਜੀ ਫਿਰਦੀ ਸੀ।
ਹੋ ਹੋ, ਉਦੋਂ ਨਹੀਂ ਮੈਂ ਭੱਜੀ ਫਿਰਦੀ ਮਗਰ ਤੁਹਾਡੇ, ਮੈਂ ਤੇ ਚੰਗੀ ਭਲੀ ਹਾਂ। ਮੈਂ ਤੇ ਦੱਸਣਾ ਸੀ ਰਾਜ, ਤੇ ਰਾਜ ਇਹਨਾਂ ਮੇਰਾ ਕਿਤੇ ਸੁਣਿਆ ਹੀ ਨਾ, ਤੇ ਇਹਨਾਂ ਨੇ ਕਿਤੇ ਬਾਬੇ ਲਿਆ ਕੇ ਤੰਤਰ ਮੰਤਰ, ਪਤਾ ਨਹੀਂ ਭੂਤ ਕੱਢਿਆ।
ਚੋਰਨੀ ਆ, ਚੋਰਨੀ ਤੁਹਾਡੀ ਕੁੜੀ।
ਮੈਂ ਚੁੱਪ ਕਰ। ਪਤਾ ਨਹੀਂ ਇਹਨਾਂ ਭੂਤ ਕੱਢਿਆ ਹੀ, ਇਹਨਾਂ ਤੇ ਨਖੱਤਿਆਂ ਨੇ ਵਾੜਤਾ ਮੇਰੇ ਅੰਦਰ, ਤੇ ਫਿਰ ਜਦੋਂ ਇਹਨਾਂ ਦੀਆਂ ਰਗਾਂ ਨੂੰ ਪੈਂਦੀ ਹਾਂ ਤੇ ਫਿਰ ਇਹਨਾਂ ਨੂੰ ਪਈ ਬਿਮਾਰੀ।
ਇਹਨੂੰ ਇਹਨੂੰ ਕੁਛ ਨਹੀਂ ਹੋਇਆ ਨਾ ਨਾਟਕ ਸਾਡੇ ਨਾਲ ਕੀਤਾ ਵੀ ਉਹ ਨਿਕਲਦੇ ਨਹੀਂ ਇੱਥੋਂ ਤੇ ਮੈਂ ਏਦਾਂ ਕੱਢਾਂ।
ਆ ਕੀਤਾ ਕੀ? ਹਾਂ, ਮੈਂ ਕੀਤਾ ਹੀ ਕੀਤਾ ਹੀ, ਮੈਂ ਨਹੀਂ ਡਰਦੀ।
ਹੈ ਏਦਾਂ ਹੀ ਆਂਦੀ ਰਹੀ, ਸੱਤ ਮਹੀਨੇ ਹੋ ਗਏ ਜਾਂਦੇ ਨਹੀਂ।
ਹੌਲੀ ਬੋਲੋ। ਹਾਂ,
ਆਹੋ,
ਹੌਲੀ ਕੋ ਬੋਲ ਕੇ ਡਰ ਵਾ ਕਿਸੇ ਦਾ, ਪਰ ਅਜੇ ਤੂੰ ਵੀ ਐਵੇਂ ਬੋਲੀ ਜਾਣਾ।
ਸਾਰੇ ਸਿਆਪੇ ਇਹਨਾਂ ਦੇ ਮਾਂ ਪੁੱਤਾਂ ਦੇ।
ਇਹਨੇ ਸਾਰੇ ਨਾਟਕ ਖੇਡ ਖੇਡ ਕੇ ਵਾਲ ਖ- ਤੇ ਚੁੱਪ ਕਰ ਵੇ, ਗੱਲ ਕਰ ਲੈਂਦੇ।
ਹਾਂ, ਸਾਡੇ ਕਾਹਦੇ ਸਾਡੇ ਕਾਹਦੇ ਸਿਆਪੇ?
ਹਾਏ,
ਇਹਨੇ ਵਾਲ ਦੀਪ ਖਲਾਰ ਖਲਾਰ ਕੇ ਤੇ ਸਾਡੇ ਮਗਰੇ ਨੱਠਦੀ ਰਹੀ, ਇਹਨੇ ਸਾਨੂੰ ਗੁੱਠੇ ਲਾਇਆ
ਤੇ ਤੁਸੀਂ ਉਦੋਂ
ਤੇ ਗੁੱਠੇ
ਹੈ।
ਫੋਨ ਕਰਨਾ ਸੀ, ਹੁਣ ਜੋ ਕੀਤਾ ਤੁਸੀਂ ਉਦੋਂ ਫੋਨ ਕਰਦੇ, ਅਸੀਂ ਆਪੇ ਆਣ ਕੇ ਪੁੱਛਦੇ,
ਮੈਂ ਤੇ ਇਹਦੇ ਟਾਕੀ ਟੱਕਦੀ ਰਹੀ ਨਖੱਤੀ ਦੇ, ਆ ਹੁਣ ਖੋਲੇ ਈ ਉਹ।
ਹੌਲੀ ਬੋਲ, ਹੌਲੀ ਬੋਲਣਾ। ਹਾਂ,
ਮੇਰੀ ਸੁਣ ਲੈ ਗੱਲ, ਵੇਖ ਜਦੋਂ ਇਹੋ ਜਿਹੇ ਤੰਤਰ ਮੰਤਰ ਮੇਰੇ ਤੇ ਕਰਵਾਏ ਨਾ ਨਾ ਬਾਬਾ ਛਣਕਣਾ ਜਿੱਥੇ ਆਉਂਦੇ ਜਾਂਦੇ ਟਣਕ, ਉਦੋਂ ਨਹੀਂ ਤੈਨੂੰ ਫੋਨ ਲਾਇਆ। ਉਦੋਂ ਫੋਨ ਲਾਉਂਦੇ, ਉਦੋਂ ਤੇ ਕਰਦੇ ਫਿਰਦੇ ਸੀ ਚਲਿੱਤਰ, ਉਦੋਂ ਤੇ ਆਂਦੇ ਸੀ ਵੀ ਅੰਦਰੇ ਅੰਦਰ ਦਵਿੰਦਰ ਮਰ ਜੇ, ਇਹਦਾ ਘੁੱਟ ਦੀਏ ਗਲਾ ਤੇ
ਉਦੋਂ ਲਾਉਂਦੇ।
ਲੈ ਅਸੀਂ ਤੇ ਬਚਾਉਣ ਦੇ ਮਾਰੇ ਨੇ ਕੀਤਾ, ਦਸ ਹਜ਼ਾਰ ਉਹਨੂੰ ਕਹਿਣਾ ਦਿੱਤਾ ਵਾ।
ਸਿਆਪਾ ਮਰਨ ਪਏ। ਤੇ ਆ ਜਿਹੜਾ ਚਵਲ ਜਿਹਾ ਇਹ ਸੋਚਦਾ ਨਾ ਵੀ ਪੈਲੀ ਮੇਰੇ ਜੋਗੀ ਰਹਿ ਜੇ, ਇਹਨੇ ਬਾਬਾ ਲਿਆਂਦਾ ਸੀ। ਹੁਣ ਸੱਦ ਆਪਣੇ ਬਾਬੇ ਨੂੰ, ਉਹਨੂੰ ਮੈਂ ਮੈਂ ਫੜਾਂ ਇੱਥੋਂ ਰਗਾਂ ਤੋਂ ਤੇ ਪੁੱਛਾਂ।
ਜਾ ਨੀ ਜਾ, ਚੋਰਨੀ ਏ, ਚੋਰਨੀ ਏ,
ਅਸੀਂ ਤੇ ਇਹਦੇ ਬਚਾਉਣ ਵਾਸਤੇ ਵੀ ਖਾਣੀ ਇਹ ਚ ਕੀ ਆ, ਅਸੀਂ ਤੇ ਤਾਂ ਸਿਆਪਾ ਦਾ ਕੀਤਾ। ਮੈਂ ਤਾਂ ਦਸ ਹਜ਼ਾਰ ਆਪਣੇ ਕੋਲੋਂ ਵੀ ਗਵਾਇਆ।
ਚੋਰਨੀ ਏ, ਚੋਰਨੀ, ਚੋਰਨੀ, ਮੁੱਕਰਨਾ ਵੀ ਚੋਰਨੀ ਜੇ, ਚੋਰਨੀ ਏ।
ਮੇਰੇ 'ਚ ਕੁਛ ਨਹੀਂ ਆਇਆ, ਕੁਛ ਨਹੀਂ ਆਇਆ ਮੇਰੇ 'ਚ।
ਨਹੀਂ ਨਹੀਂ ਪੁੱਤ, ਏਦਾਂ ਨਹੀਂ ਬੋਲੀਦਾ, ਕੋਈ ਨਹੀਂ ਆਪਾਂ ਬੈਠੇ ਆ, ਆਪਾਂ ਗੱਲ ਕਰਦੇ ਆਂ, ਪੁੱਛਦੇ ਆ।
ਏਦਾਂ ਗੱਲ ਕਰਨੀ, ਮੇਰੇ ਕੋਲ ਵੀਡੀਓ ਬਣੀ, ਖੁਦ ਮੰਨੀ ਆ ਵੀ ਹਾਂ ਮੈਂ ਚੋਰੀ ਕੀਤੀ ਆ। ਮੈਂ ਮੰਮੀ ਨੂੰ ਸੱਦਦਾ ਉਹਦੇ ਫੋਨ ਚ ਨਾਲੇ।
ਆ ਵੇਖਿਆ ਈ ਉਹ ਮੁੰਡਾ ਕਿਦਾਂ ਲੁਤਰੀ ਚਲਾਉਂਦਾ ਵਾ। ਇਹੋ ਕੁਛ ਮਾਂ ਨੇ ਸਿਖਾ ਲਿਆ ਈ, ਨਾ ਨਾਨੀ ਨੇ ਕੁਛ ਸਿਖਾ ਲਿਆ ਤੇ ਨਾ ਉਹਨੇ ਅਕਲ ਦਿੱਤੀ ਆ।
ਨਾ ਤੂੰ ਦੱਸ ਦੇ ਵੀ ਤੇਰੀ ਮਾਂ ਨੇ ਕੀ ਸਿਖਾ ਲਿਆ, ਤੂੰ ਦੱਸ ਦੇ।
ਉਹ ਆਂਦੇ ਵੀਡੀਓ ਆ।
ਮੇਰੀ ਮਾਂ ਨੇ ਤੇ ਬੜਾ ਸੋਹਣਾ ਅ, ਦਿੱਤੇ ਸੀ ਸੰਸਕਾਰ, ਪਰ ਤੁਹਾਡੇ ਆ ਘਰ ਆਣ ਕੇ ਹੀ ਮੇਰੇ ਐਨ ਸਾਰੇ
ਕਿਹੜੇ ਸੰਸਕਾਰ ਦਿੱਤੇ ਆ ਵੀ ਸੱਸ ਦਾ ਘਰੇ ਸੋਨਾ ਕੱਢ ਲਈ, ਤੇ ਨਾਲੇ ਕੀ ਕਹਿੰਨੀ ਆ ਵੀ ਕੱਢਿਆ ਨਹੀਂ ਆ? ਵਿਖਾਵਾਂ ਵੀਡੀਓ ਜਿਹਦੇ ਵਿੱਚ ਮੰਨੀ ਆ ਵੀ ਹਾਂ ਮੇਰੇ ਕੋਲ ਗਲਤੀ ਹੋਈ ਆ।
ਉਹਦੇ ਜਦੋਂ ਮੇਰੇ ਚਪੇੜਾਂ ਮਾਰੀਆਂ ਭਾਬੀ, ਮੇਰੀ ਗੁੱਤੋਂ ਫੜ ਲਿਆ ਜੋਬਨ ਨੇ, ਤੇ ਮੈਂ ਮੰਨਣਾ ਸੀ।
ਦਵਿੰਦਰ ਮੂੰਹ ਬੰਦ ਕਰ ਲਾ ਆਪਣਾ।
ਆਹੋ,
ਚੋਰੀ ਕੀਤੀ ਤੇ ਕੀਤੀ, ਸਿੱਧਾ ਕਹਿ ਹਾਂ ਭਾਬੀ ਜੀ ਇਹਨੇ ਗਹਿਣੇ ਕੱਢੇ, ਇਹ ਚੀਜ਼ ਨੂੰ ਮੰਨਿਆ। ਜੋਬਨ ਨੇ ਵੀ ਆ ਜਾਣਾ ਹੁਣੇ।
ਤੇ ਨਾਲੇ ਤੁਸੀਂ ਬੜੀ ਛੇਤੀ
ਬੰਦੇ ਨਾਲ ਗਲਤੀ ਹੋ ਗਈ ਨਾ ਤੇ ਕਹਿ ਦੇਣਾ ਚਾਹੀਦਾ ਵੀ ਹਾਂ ਮੇਰੇ ਕੋਲ ਗਲਤੀ ਹੋਈ ਆ। ਹੁਣ ਇਹ ਤੋਂ ਵੱਧ ਕੀ ਕਹਿਣਾ ਚਾਹੁੰਦੀ ਆ?
ਇਹਨੇ ਤਾਂ ਇਹ ਗੱਲ ਵੀ ਬਣਾਤੀ ਸੀ ਵੀ ਤੇਰੀ ਕੁੜੀ ਲੈ ਗਈ ਸੋਨਾ ਕੱਢ ਕੇ। ਮੈਨੂੰ ਤੇ ਅੱਗ ਲੱਗੀ ਸੁਣ ਕੇ, ਮੈਂ ਤਾਂ ਹੀ ਉੱਥੋਂ ਆਈ ਆ।
ਆਵੇ ਸ਼ਾਮ ਤੇ ਅਜੇ ਤੱਕ ਪਾਈ ਫਿਰਦੀ ਹਾਂ।
ਇਹ ਛਾਪ ਜਦੋਂ ਬਿਮਾਰ ਸੀ ਉਦੋਂ ਦੀ, ਫਿਰ ਕੀ ਆ?
ਜਦੋਂ ਐਦਾਂ ਦੇ ਧੀਆਂ ਹੋਣ ਨਾ ਤੇ ਉਹ ਘਰ ਨਹੀਂ ਵੱਸਦੇ, ਤੈਨੂੰ ਮੈਂ ਦੱਸਦਾ।
ਤੇ ਤੇਰੇ ਵਰਗੇ ਨਵਾਂ ਹੋਣ ਤੇ ਫਿਰ ਤੇ ਤਾਰੀ ਜਾਂਦੇ ਹਨਾ।
ਹਾਂ, ਜਦੋਂ ਨੋਵਾਂ ਨੂੰ ਪਿੱਛੇ ਪਾਈ ਜਾਣਾ ਵੀ ਇਹਨੂੰ ਉਹ ਦੋ ਹੀ ਨਾ।
ਨਹੀਂ, ਤੂੰ ਇੱਕ ਗੱਲ ਦੱਸ ਹਾਂ ਵੀ ਤੂੰ ਸੋਨਾ ਕੱਢਿਆ ਕਿ ਨਹੀਂ ਕੱਢਿਆ? ਕੱਢਿਆ ਨਾ ਤੇ ਫਿਰ ਇਹ ਚ ਕਿਹੜੀ ਗੱਲ ਆ? ਫਿਰ ਝੂਠ ਕੋ ਬੋਲਦੀ ਆ?
ਚੰਗਾ ਕੱਢਿਆ ਇੱਥੇ।
ਦੇਖੋ
ਉਹਦੇ ਇੱਕ ਗੱਲ ਹੈਗੀ ਆ ਦੀਦੀ, ਤੂੰ ਕਿਤੇ ਖੁਸ਼ੀ ਖੁਸ਼ਹਾਲੀ ਸਾਨੂੰ ਨਾ ਇੱਥੇ ਫੋਨ ਕਰਕੇ ਸੱਦੀ ਚੰਗਾ, ਜਦੋਂ ਸੱਦੀ ਲਾਂਭਾ ਹੀ ਦਵਾਈ, ਜਦੋਂ ਸੱਦੀ ਲਾਂਭਾ ਹੀ ਦਵਾਈ। ਕੀ ਤੂੰ ਸੋਨਾ ਕਰਨਾ ਸੀ? ਤੇਰੇ ਕੋਲ ਆਪਣਾ ਸੋਨਾ ਥੋੜਾ ਸੀ।
ਆ ਪਿੱਛੇ ਜੇ ਇਹਨੇ ਇੰਨਾ ਕੁਛ ਕੀਤਾ, ਅਸੀਂ ਉਦੋਂ ਨਹੀਂ ਸੱਦਿਆ। ਮੈਂ ਤਾਂ ਤੁਹਾਨੂੰ ਫੋਨ ਲਾਉਣਾ ਹੀ ਨਹੀਂ, ਪਤਾ ਨਹੀਂ ਲੱਗਾ ਮੰਮੀ ਨੇ ਕਿਹੜੇ ਵੇਲੇ ਫੋਨ ਲਾਤਾ।
ਸੱਦ ਦੇ।
ਨਹੀਂ ਚੱਲ ਕੋਈ ਨਹੀਂ, ਫੋਨ ਲਾਉਣ ਦਾ ਕੋਈ ਡਰ ਨਹੀਂ ਆ, ਫੇਰ ਕਿਹੜੀ ਗੱਲ ਆ, ਕੋਈ ਚੱਲ ਅਸੀਂ ਆਉਣਾ ਅਸੀਂ
ਨਹੀਂ
ਹੁਣ ਐਡਾ ਵੱਡਾ ਵੇਖੋ ਘਰ ਦੇ ਵਿੱਚ ਕੰਮ ਹੋ ਗਿਆ ਨਾ, ਉਹ ਤਾਂ ਮੇਰਾ ਲੱਗਣ ਡਿਆ ਤੇ ਦੱਸਣਾ ਤਾਂ ਫਰਜ਼ ਹੈਗਾ ਹੀ ਆ ਨਾ।
ਆਉਣਾ ਇਹਦੇ ਪਿੱਛੇ। ਨਹੀਂ ਨਹੀਂ ਠੀਕ ਆ,
ਨਹੀਂ, ਬੜੀਆਂ ਗੱਲਾਂ ਮੂੰਹ ਸਵਾਰ ਸਵਾਰ ਕਹਿੰਦੀ, ਸੱਦਦੇ ਹਾਂ ਉਦੋਂ ਜਦੋਂ ਇੱਥੇ ਬਾਬੇ ਲਿਆਂਦੇ ਸੀ, ਉਦੋਂ ਮੇਰੀ ਭਰਜਾਈ ਨੂੰ ਸਾਦੀ ਤੁਹਾਡੀਆਂ ਮੇਰੀ ਤੁੱਤ ਅੰਦਰ ਹੀ ਅੰਦਰ।
ਤੇ ਤੂੰ ਉਦੋਂ ਵੀ ਨਹੀਂ ਮੰਨਣਾ।
ਉਹ ਤਾਂ ਵਿਚਾਰੀ ਗਵੰਡਣ ਆਈ, ਉਹ ਮੈਨੂੰ ਖੋਲਣ ਪਵੇ। ਇਹਨਾਂ ਇਹਨਾਂ ਮੈਨੂੰ ਮੂੰਹ ਬੱਧੇ ਸੀ, ਇਹਨਾਂ ਤੇ ਮੈਨੂੰ ਅੰਦਰ ਪਾ ਕੇ ਕਿਸੇ ਦਿਨ ਮਾਰ ਦੇਣਾ ਵਾ।
ਨਹੀਂ, ਮੇਰੀ ਗੱਲ ਸੁਣ, ਮੇਰੀ ਗੱਲ ਸੁਣੋ।
ਫੋਨ ਲਾਉਂਦੇ ਰਿਹਾ ਕਰੋ।
ਵੇਖ ਲੈ ਕਿੰਨੀ ਲੁਤਰੀ ਚੱਲਦੀ, ਕਦੇ ਸੁਣਦੀ ਕਿਸੇ ਦੀ?
ਦਾਤ ਲੈ ਕੇ ਮੰਮੀ ਮੰਮੀ ਚੁੱਪ ਕਰੋ। ਦਾਤ ਲੈ ਕੇ ਤਾਂ ਸਾਨੂੰ ਵੱਢਣ ਮਾਰਨ ਪੈਂਦੀ ਸੀ ਰਾਤ ਵੀ, ਸਿਰ ਖਿਲਾਰ ਕੇ ਐਂ ਤੁਰੀ ਫਿਰਦੀ, ਸਾਡੇ ਤੇ ਤਰੋਹ ਨਿਕਲੇ। ਤੇ ਜਦੋਂ ਇਦਾਂ ਦਾ ਕੰਮ ਘਰ 'ਚ ਹੋ ਜੇ, ਅਸੀਂ ਤੇ ਫਿਰ ਸੱਦਣੇ ਹੀ।
ਅੱਛਾ, ਮੈਂ ਨਾ ਸੱਦ ਲਿਆ ਮੈਂ
ਦਸ ਹਜ਼ਾਰ ਰੁਪਈਆ ਦਿੱਤਾ, ਸੁੱਖ ਨੂੰ ਥੋੜਾ ਦਿੱਤਾ, ਤੇਰੇ ਵਾਸਤੇ ਹੀ ਦਿੱਤਾ। ਸਾਡੇ ਘਰ ਦੀ ਨੂੰਹ ਆ, ਅਸੀਂ ਕੀ ਗੱਲ ਸ਼ੈਤਾਨ ਕਰਕੇ ਸੁੱਟ ਦੇਣੀ?
ਨਹੀਂ, ਤੁਸੀਂ ਲੱਖਾਂ ਨਾ ਵੀ ਦੇਣੇ ਆ। ਮੇਰਾ ਮੁੰਡਾ, ਤੇਰਾ ਮੁੰਡਾ ਦਾਤ ਲੈ ਕੇ ਮੇਰੀ ਭਰਜਾਈ ਦੇ ਮਗਰ ਭੱਜਾ ਤੇ ਮੈਂ ਕਿਉਂ ਨਾ ਬਾਬੇ ਮੰਗਾ ਲਏ ਵੀ ਸ਼ਦਾਈ ਹੋ ਗਿਆ।
ਉਹਦੀ ਤੇ ਗੱਲ ਛੱਡ, ਚਲੋ ਉਹਦਾ ਤੇ ਦਿਮਾਗ ਥੋੜਾ ਜਿਹਾ ਉਦਾਂ ਦਾ, ਤੇਰਾ ਤੇ ਸੈੱਟ ਹੀ ਆ ਨਾ।
ਓਦਾਂ ਬੜਾ ਦਿਮਾਗ ਸੋਨਾ ਸਾਨਾ ਲਗਾਉਣ ਨੂੰ ਬੜਾ।
ਭਾਬੀ ਜੀ ਇਹੋ ਹੀ ਇਹਦੀ ਗੱਲ ਵਾ ਵੀ ਇਹਨੇ ਗਲਤੀ ਕਰਕੇ ਵੀ ਕਦੀ ਮੰਨਣਾ ਨਹੀਂ ਵੀ ਹਾਂ ਮੇਰੇ ਕੋਲ ਇੱਥੇ ਗਲਤੀ ਹੋ ਗਈ ਆ।
ਹਾਂ
ਸਿਰ ਰਾਈ ਜਾਣਾ, ਜਿਹਦੀ ਜਾਣਾ। ਤੁਸੀਂ ਦੱਸੋ ਵੀ ਅਸੀਂ ਇਹੋ ਜਿਹੇ ਬੰਦੇ ਨਾਲ ਕੀ ਕਰੀਏ, ਕਿੱਦਾਂ ਨਜਿੱਠੀਏ?
ਨਹੀਂ, ਮੈਂ ਤੇ ਕਹਿੰਨੀ ਆ ਸੌਖੀਆਂ ਹੋ ਜਾਓ, ਤੂੰ ਸੌਖੀ ਹੋ ਜੇ, ਤੇਰੀ ਮਾਂ ਹੋ ਜੇ, ਤੇਰਾ ਪੁੱਤ ਹੋ ਜੇ, ਇੱਕ ਟੋਆ ਕੱਢੋ ਤੇ ਉਹਦੇ ਚ ਨੱਪ ਦੋ ਮੈਨੂੰ।
ਇਹ ਕੰਮ ਆਪਣੇ ਮਾਪਿਆਂ ਨੂੰ ਕਹੀਂ, ਉਹਨਾਂ ਦੇ ਲਾ-
ਆਹੋ, ਕਿਉਂ ਮਾਪੇ ਕਰਨ?
ਪ੍ਰੀਤ ਸੁਣ ਗੱਲ ਮੇਰੀ, ਆਵੇ ਆਈ ਆ ਨਾ, ਇਹਨੂੰ ਕਹਿ ਨੱਪੇ, ਅਸੀਂ ਕੋ ਨੱਪ ਗਏ?
ਉਹਨਾਂ ਦੇ ਲਾਉਂਦੇ ਆ। ਮੰਮੀ ਮੇਰੀ ਮੇਰੀ ਗੱਲ ਸੁਣ, ਗੱਲ ਸੁਣ।
ਤੁਸੀਂ ਜਦੋਂ ਮੈਨੂੰ ਟਿਕਣ ਨਹੀਂ ਦਿੰਦੇ।
ਵੇਖੋ ਭਾਬੀ ਜੀ, ਇਹਨੇ ਕੀ ਸੁੱਖ ਦਿੱਤਾ ਸਾਡੇ ਘਰ ਜਦੋਂ ਦੀ ਆਈ?
ਅਸੀਂ ਤਾਂ ਹੁੰਦਾ ਕਰ ਲੈ ਜੋ ਕਰਨਾ।
ਕੀ ਸੁੱਖ ਦਿੱਤਾ? ਅਸੀਂ ਮੂੰਹ ਚੋਂ ਕੱਢਣਾ ਨਹੀਂ ਚਾਹੁੰਦੇ, ਪਰ ਅੱਜ ਤੱਕ ਅਸੀਂ ਕੱਢਿਆ ਹੈ?
ਹਾਏ ਨੀ ਮੈਂ ਮਰ ਗਈ।
ਆਹ ਗਈ ਕਰਤੂਤਾਂ ਇਹਦੇ ਵਿੱਚ ਆ ਹੀ ਓ।
ਆ ਵੇਲਾ ਮੇਰੇ ਮਾਰਨ ਦਾ, ਮੈਂ ਕੀ ਕਰਾਂ ਜੇ ਰੱਬ ਨੇ ਮੇਰੀ ਝੋਲੀ ਨਹੀਂ ਭਰੀ।
ਚੱਲ ਚੁੱਪ ਕਰ,
ਤੇ ਫੇਰ ਕਰਤੂਤਾਂ ਚੰਗੀਆਂ ਰੱਖ, ਜੇ ਨਹੀਂ ਭਰੀ ਤੇ
ਹਾਏ ਨੀ ਨੀ ਕਿੱਡੀ ਕਲੈਣੀ ਨਨਾਣ ਨੀ, ਕਿਤੇ ਮੈਂ ਮਰ ਜਾ। ਹਾਏ ਹਾਏ ਮੇਰੇ ਹੱਥ ਵਾਸਾ।
ਵੇਖ ਲਓ ਆਹ ਕੁਛ ਜੇ। ਤੇ
ਮੇਰੀ ਗੱਲ ਸੁਣ, ਚੁੱਪ ਕਰ, ਚੁੱਪ ਕਰਕੇ ਗੱਲ ਕਰ ਦੀਦੀ, ਤੁਸੀਂ ਏਦਾਂ ਦੀਆਂ ਗੱਲਾਂ ਨਾ ਕਰੋ, ਰੱਬ ਦੀ ਦੇਣ ਆ।
ਮੇਰੀ ਗੱਲ ਸੁਣੋ, ਅਸੀਂ ਕਦੀ ਕਿਹਾ ਨਹੀਂ, ਨਾ ਹੀ ਕਹਿਣਾ ਚਾਹੁੰਦੇ ਆ, ਪਰ ਕਰਤੂਤਾਂ ਤੇ ਚੰਗੀਆਂ ਰੱਖੇ।
ਕੋਈ ਨਹੀਂ, ਉਹ ਵੀ ਤੇਰਾ ਹੀ ਆ, ਗੌਰਵ ਵੀ ਤੇਰਾ ਹੀ ਆ, ਤੇਰੇ ਘਰ
ਹਾਂ,
ਨੀ ਮੇਰਾ ਨਹੀਂ ਆ, ਅਗਲੀ ਨੇ ਵੇ
ਬੈਠਾ।
ਸਮਝੇ ਤੇ ਤਾਂ ਵਾ, ਸਮਝੇ ਤਾਂ।
ਮੂੰਹ ਭਰ ਕੇ ਮਾਂ ਨੇ ਸਿਖਾਇਆ ਹੋਣਾ, ਮੂੰਹ ਭਰ ਕੇ ਮਿਹਣਾ ਮਾਰਤਾ। ਨੀ ਮੇਰੀ ਨਹੀਂ ਰੱਬ ਨੇ ਸੁਣੀ ਤੇ ਮੇਰਾ ਇਹ ਚ ਕੀ ਕਸੂਰ ਆ ਵੇ ਰੱਬਾ
ਮੈਂ
ਉਹ ਤੇਰੇ ਨਾਲ ਗੱਲ ਕਰਨ ਡਈ ਨਾ, ਸੁਣ ਲੈ ਮੇਰੀ ਗੱਲ।
ਮੇਰੀ।
ਸਾ- ਮਾਂ ਨੇ ਸਿਖਾਲਤਾ।
ਆ ਇਹੋ ਗੋਹੀ ਹੋਏ ਇਹਦੇ ਕੋ।
ਇਹੋ ਕੁਛ ਤੇਰੇ ਕੋ ਬਾਹਾਂ ਮਾਰ ਮਾਰ ਕੇ ਸਾਨੂੰ ਸੁੱਟ ਤੇ ਐ ਕਰਦੀ।
ਚੱਲ ਕੋਈ ਨਹੀਂ, ਤੁਸੀਂ ਤੁਸੀਂ ਮਿਹਣਾ ਨਾ ਦੋ, ਕੋਈ ਨਹੀਂ, ਅਜੇ ਕਿਹੜਾ ਟਾਈਮ ਆ, ਕੋਈ ਨਹੀਂ, ਆਪੇ ਰੱਬ ਨੇ ਦੇ ਦੇਣਾ।
ਹੁਣ ਵੇਖ ਲਾ ਮੈਨੂੰ ਮਿਹਣੇ ਮਾਰ।
ਚੱਲ ਚੁੱਪ ਕਰ, ਚੁੱਪ ਕਰ, ਚੱਲ ਕੋਈ ਨਹੀਂ, ਮੈਂ ਸਮਝਾ ਕੇ ਜਾਨੀ, ਜਦੋਂ ਮੈਂ
ਪਰ ਰਵੇ ਤੇ ਤਰੀਕੇ ਦੇ ਨਾਲ ਨਾ।
ਨਹੀਂ,
ਕਹਿ ਤਾ ਮੈਂ ਆਈ ਆਇਆ, ਮੈਂ ਸਮਝਾ ਜੂੰਗੀ।
ਸਮਝਾ ਲਾ, ਪੱਥਰ ਤੇ ਪਾਣੀ ਪਾਉਣਾ ਤੈਨੂੰ ਸਮਝਾਉਣਾ ਇੱਕ ਬਰਾਬਰ ਵਾ, ਸਮਝਾ ਲਾ ਜੇ ਤੇਰੇ ਕੋ ਸਮਝਦੀ ਤੇ।
ਸਾਰੇ ਸਿਆਪੇ ਦੇ ਹੀ, ਸਾਰੇ ਆ ਕੁੜੀ ਦੇ।
ਏਦਾਂ ਨਾ ਬੋਲ।
ਉਹਦੇ ਕਾਹਦੇ ਸਿਆਪੇ? ਸਿਆਪੇ ਤੇਰੇ ਆ। ਇਹਨੂੰ ਲੈ ਜਾ ਇੱਥੋਂ, ਲਾਓ ਇਹਨੂੰ ਗਾੜੀ, ਮੈਂ ਨਹੀਂ ਰੱਖਣੀ।
ਆ ਵੇਖ ਲਾ ਹੁਣ ਆ ਕੁਛ ਸੁਣਨਾ ਹੀ ਮੈਂ।
ਆਹ ਕਿੱਦਾਂ ਦੀ ਗੱਲ ਹੋਈ ਮਾਸੀ? ਨਹੀਂ ਕਿਉਂ ਦੱਸ ਕਿੱਥੇ ਜਾਣਾ, ਇਹਦਾ ਘਰ ਆ।
ਨਹੀਂ, ਮੇਰੀ ਕੁੜੀ ਦੇ ਸਿਆਪੇ ਕਾਹਦੇ ਆ? ਹੈਂ?
ਸਿਆਪੇ ਉਹਦੇ ਏਦਾਂ ਦੇ ਮਿਹਣੇ ਮਾਰਦੀਆਂ ਨਣਾਨਾਂ ਜਿੱਦਾਂ ਦੇ ਮਾਰਨ ਡਈ।
ਤੇ ਤੂੰ ਉਹਨੂੰ ਕਿੱਦਾਂ ਡਈ ਬਕਣ? ਮੈਂ ਸਗੋਂ ਚੁੱਪ ਰਹੀ ਤਾਂ।
ਹਾਂ, ਕੀ ਕੀ ਮੈਂ ਬਗੀ ਆ? ਕਿੱਡਾ ਉਹਨੇ ਵੱਡਾ ਮਿਹਣਾ ਮਾਰਤਾ ਵਾ ਵੀ ਅਸੀਂ ਇਹਨੂੰ ਝੱਲਣ ਡਏ ਆ। ਹਾਂ,
ਤੇ ਝੱਲਣ ਨੀ ਡਈ, ਸਾਡਾ ਹੀ ਖਾਣ ਡਈ ਆ, ਤੂੰ ਪਿੱਛੋਂ ਲਿਆਉਣ ਡਈ ਆ।
ਆਹ ਬੰਦਾ ਮੇਰਾ ਮਿ- ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਪੈਲੀਆਂ 'ਚ, ਉਹ ਨੀ ਤੈਨੂੰ ਦਿਖਦਾ।
ਪੈਲੀ ਪਿੱਛੋਂ ਲੈ ਕੇ ਆਈ ਆ ਤੇ ਮਿੱਟੀ ਨਾਲ ਮਿੱਟੀ ਹੋਣ ਡਿਆ, ਪੈਲੀ ਮੇਰੀ ਆ।
ਤੇ ਉਹਦਾ ਨਾਂ ਜੰਮਦੀ ਗਲ ਘੁੱਟ ਦਿੰਦੀ।
ਚੱਲ ਹੁਣ ਤਾਈਆਂ ਤੈਨੂੰ ਮਹਾਰਾਜ ਦੇਣੀ ਨਾ ਡਿਆ, ਹੁਣ ਜੰਮੀ ਨਾ।
ਆਹੋ, ਆ ਵੇਖ ਲੈ ਏਦਾਂ ਦੇ ਮਿਹਣੇ ਮਾਰਨ
ਲੈ
ਆਹੋ, ਹੁਣ
ਡਈ।
ਆਹੋ ਜਿਹੀਆਂ ਗੱਲਾਂ ਤੁਹਾਡੇ ਮੂੰਹੋਂ ਚੰਗੀਆਂ ਲੱਗਦੀਆਂ ਮਾਸੀ ਜੀ?
ਜੰਮੀ ਨਾ। ਇਹ ਕਿਦਾਂ ਦੀ ਫੇਰ? ਹੁਣ ਤੂੰ ਵੀ ਉਹਦੀ ਬਣ ਗਈ ਦਵਾ।
ਨਹੀਂ ਮੈਂ ਉਹਦੀ ਨਹੀਂ, ਮੈਂ ਨਹੀਂ, ਪਰ ਹੈ ਉਹ ਮਿਹਣੇ ਮੂਹਣੇ ਨਾ ਮਾਰੋ, ਜਿਹੜੀ ਗੱਲ ਆਪਾਂ ਕਰਨ ਲਈ ਇਕੱਠੇ ਹੋਏ ਆ,
ਤੇ ਮੇਰੀ ਭਰਜਾਈ ਮੇਰੀ ਬਣਦੀ ਆ।
ਨਹੀਂ, ਮੈਨੂੰ ਜਾਂਦੀ ਜੰਮੀ ਨਾ, ਤੇ ਹੁਣ ਤਾਈਆਂ ਦਾ
ਉਹ ਗੱਲ ਕਰੀਏ।
ਹਾਏ ਰੱਬਾ, ਕਿਹੜੇ ਖਾਤੇ 'ਚ ਪੈ ਕੇ ਮਰ ਜਾ ਇਹਨਾਂ ਨੂੰ ਖੱਤੀਆਂ ਨੇ
ਮਾਲਕ ਦੇਣ ਡਿਆ, ਜੰਮੀ ਨਾ ਤੂੰ। ਆਹੋ,
ਚੱਲ
ਖਾ ਹੀ ਲਿਆ ਮੈਨੂੰ।
ਬੜਾ ਮੈਂ ਤੇਰਾ ਕੁੱਤੀਏ।
ਹਾਏ ਹਾਏ ਨਾ ਨੀ।
ਗੱਲ ਸੁਣ, ਕੱਲ ਦੇ ਗਏ ਆ, ਅਜੇ ਤੱਕ ਆਏ ਨਹੀਂ, ਤੂੰ ਉਹਨਾਂ ਨੂੰ ਫੋਨ ਲਾ।
ਉਹ ਇਸੇ ਕਰਕੇ ਤੇ ਮਾਤਾ ਮੈਂ ਜਾਣ ਨਹੀਂ ਸੀ ਦਿੰਦਾ। ਹੁਣ ਚਲ ਗਏ ਬਹਾਨਾ ਮਾਰ ਕੇ, ਹੁਣ ਕਿਸੇ ਗੱਲ ਨਾਲ ਹੀ ਆਉਣਗੇ।
ਪੁੱਤ ਇਹ ਤੇ ਗੱਲ ਮਾੜੀ ਆ, ਇਹਨਾਂ ਬਣਾਇਆ ਸਾਨੂੰ ਸ਼ਦਾਈ, ਬਹਾਨੇ ਮਾਰ ਕੇ ਚਲੇ ਜਾਂਦੇ ਆ।
ਉਹ ਕੋਈ ਗੱਲ ਨਹੀਂ ਮਾਤਾ, ਐਰਕਾਂ ਆ ਲੈਣ ਦੇ, ਮੈਂ ਚੰਗਾ ਫੰਡਿਆਂ 'ਚ ਤੇਲ ਪਾਉਣਾ ਨਾ ਇੱਕ ਵਾਰੀ ਜਦੋਂ ਆ ਲੈਂਦੇ ਨੂੰ।
ਤੇ ਪੁੱਤ ਫਿਰ ਖਰਾਬੀ ਆ, ਲੜਾਈ ਝਗੜਾ ਹੀ ਆ।
ਤੇ ਲੜਾਈ ਝਗੜੇ ਤੋਂ ਉਹਨੇ ਬਾਜ ਆਉਣਾ ਹੀ ਨਹੀਂ, ਉਦਾਂ ਉਹਨੇ ਸੂਤਰ ਵੀ ਨਹੀਂ ਆਉਣਾ। ਬੜਾ ਚਿਰ ਹੋ ਗਿਆ ਤੇ ਮੂੰਹ ਵੱਲ ਵੇਂਹਦਿਆਂ ਨੂੰ। ਐਦਾਂ ਨਹੀਂ ਹੁਣ ਗੱਲ ਬਣਨੀ।